ਲੰਘੇ ਦਿਨੀਂ ਪਿੰਡ ਰਾਏ ਪੁਰ ਅਰਾਈਆਂ ਵਿਖੇ ਲੱਗ ਰਹੀ ਕੱਪੜੇ ਦੀ ਫੈਕਟਰੀ ਦਾ ਪਿੰਡ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ ਸੀ, ਜਿਸ ਦੇ ਚਲਦਿਆਂ ਅੱਜ ਫੈਕਟਰੀ ਦੇ ਮਾਲਕ ਕੈਪਟਨ ਬਲਬੀਰ ਸਿੰਘ ਨੇ ਆਪਣਾ ਸਪਸ਼ਟੀਕਰਨ ਦਿੰਦਿਆਂ ਆਖਿਆ ਕਿ ਇਹ ਜਿਹੜੀ ਫੈਕਟਰੀ ਆ, ਇਸ ਵਿੱਚ ਕੋਈ ਵੀ ਕਿਸੇ ਕਿਸਮ ਦਾ ਕੈਮੀਕਲ ਨਹੀਂ ਵਰਤਿਆ ਜਾਣਾ। ਉਹਨਾਂ ਆਖਿਆ ਕਿ ਇੱਥੇ ਸਿਰਫ ਸਾਦਾ ਕੱਪੜਾ ਲਿਆਂਦਾ ਜਾਣਾ ਅਤੇ ਉਸ ਨੂੰ ਹੀਟ ਦੇ ਕੇ ਉਸ ਨੂੰ ਪਕਾ ਕੇ ਦੂਜੀ ਜਗ੍ਹਾ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇਗਾ। ਉਹਨਾਂ ਆਖਿਆ ਕਿ ਇੱਥੇ ਤੇ ਨਾ ਹੀ ਕੋਈ ਕੈਮੀਕਲ ਵਰਤਿਆ ਜਾਣਾ ਤੇ ਨਾ ਹੀ ਇੱਥੇ ਕੋਈ ਪ੍ਰਦੂਸ਼ਣ ਵਾਲੀ ਗੱਲ ਹੈ। ਇਸ ਸੰਬੰਧੀ ਹੋਰ ਗੱਲਬਾਤ ਕਰਦਿਆਂ ਉਹਨਾਂ ਅੱਜ ਕੀ ਆਖਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਬਲਵੀਰ ਸਿੰਘ, ਪਿੰਡ ਰਾਏ ਪੁਰ ਅਰਾਈਆਂ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ। ਮੈਨੂੰ ਤਕਰੀਬਨ 3 ਮਹੀਨੇ ਹੋ ਗਏ ਨੇ ਸੱਟ ਲੱਗੀ ਨੂੰ। ਮੈਂ ਵੀ ਕੁਝ ਦਿਨ ਪਹਿਲਾਂ ਇੱਕ ਅਖਬਾਰ ਦੇ ਵਿੱਚ ਵੇਖਿਆ, ਜਿਹੜਾ ਕਿ ਇਹਨਾਂ ਨੇ ਮੇਰੀ ਫੈਕਟਰੀ ਦਾ ਡੈਨ ਫੈਕਟਰੀ ਨਾਮ ਦਿੱਤਾ, ਜਦੋਂ ਕਿ ਇੱਥੇ ਮੇਰੀ ਫੈਕਟਰੀ ਦੇ ਵਿੱਚ ਡਾਈ ਦਾ ਕੰਮ ਹੀ ਬਿਲਕੁਲ ਕੋਈ ਨਹੀਂ ਹੈਗਾ, ਜਿਹੜਾ ਕਿ ਇਹ ਫੈਕਟਰੀ ਦਾ ਨਾਂ ਦਿੱਤਾ ਗਿਆ। ਪਹਿਲੀ ਗੱਲ ਤੇ ਇਹ ਨਾਂ ਹੀ ਗਲਤ ਦਿੱਤਾ ਗਿਆ ਹੈ। ਦੂਸਰੀ ਗੱਲ, ਇਹਨਾਂ ਨੇ ਕਿਹਾ ਵੀ ਇੱਥੇ ਪ੍ਰਦੂਸ਼ਣ ਹੋਣਾ ਹੈ। ਪ੍ਰਦੂਸ਼ਣ ਦੀ ਇੱਥੇ ਕੋਈ ਕਾਰਵਾਈ ਨਹੀਂ। ਮੇਰੇ ਕੋਲ ਤਿੰਨ ਕਿਸਮ ਦੀਆਂ ਮਸ਼ੀਨਾਂ ਨੇ, ਜਿਹੜੀਆਂ ਕਿ ਦੋ ਮਸ਼ੀਨਾਂ ਨੇ ਜਿਨ੍ਹਾਂ ਨੇ ਹੀਟ ਦਾ ਕੰਮ ਕਰਨਾ ਹੈ ਔਰ ਹੀਟ ਦੇ ਨਾਲ ਉਹ ਧਾਗੇ ਨੂੰ ਪੱਕਿਆਂ ਕਰਨਾ ਹੈ ਔਰ ਅਸੀਂ ਇੱਥੇ ਚਿੱਟਾ ਹੀ ਕੱਪੜਾ ਬਣਾਉਣਾ ਹੈ ਔਰ ਚਿੱਟਾ ਹੀ ਧਾਗਾ ਖਰੀਦ ਕੇ ਮੁੱਲ ਲਿਆਉਣਾ ਹੈ, ਭਾਵੇਂ ਅਸੀਂ ਜਲੰਧਰ ਤੋਂ ਲਿਆਈਏ, ਭਾਵੇਂ ਲੁਧਿਆਣੇ ਤੋਂ ਲਿਆਈਏ, ਭਾਵੇਂ ਬੰਬੇ ਤੋਂ ਲਿਆਈਏ, ਭਾਵੇਂ ਕਲਕੱਤੇ ਤੋਂ ਲਿਆਈਏ। ਇਹ ਦੋ ਚਾਰ ਘਰਾਂ ਦੇ ਵਿਰੋਧ ਕਰਨ ਦੇ ਨਾਲ, ਅਫਵਾਹਾਂ ਫੈਲਾਉਣ ਦੇ ਨਾਲ, ਇਹ ਮਤਲਬ ਜਿਹੜੀ ਇਹ ਬਿਲਕੁਲ ਸਰਾਸਰ ਗਲਤ ਔਰ ਬੇਬੁਨਿਆਦ ਝੂਠੇ ਮਤਲਬ ਇਲਜ਼ਾਮ ਨੇ, ਕਿਉਂਕਿ ਅਗਰ ਇਹਨਾਂ ਦੇ ਘਰ ਨੇ ਤੇ ਸਾਡੇ ਵੀ ਘਰ ਬਿਲਕੁਲ ਨਾਲ ਲੱਗ ਰਹੇ ਨੇ। ਇਹਦੇ 'ਚ ਜਿਹੜੀ ਇਹਨਾਂ ਗੱਲ ਕੀਤੀ, ਪਹਿਲੀ ਗੱਲ ਤੇ ਸਾਨੂੰ ਤਕਰੀਬਨ 1.5 ਸਾਲ ਹੋ ਗਿਆ ਫੈਕਟਰੀ ਦਾ ਕੰਮ ਕਰਦਿਆਂ ਨੂੰ ਔਰ ਤਕਰੀਬਨ 5-4 ਮਹੀਨੇ ਅਜੇ ਹੋਰ ਲੱਗਣੇ ਨੇ ਸਾਡੀ ਫੈਕਟਰੀ ਚੱਲਣ ਤੱਕ। ਇਹਨਾਂ ਜਿਹੜਾ ਪ੍ਰਦੂਸ਼ਣ ਦਾ ਦਿੱਤਾ ਹੈ, ਇਹਨਾਂ ਸਾਡੀ ਫੈਕਟਰੀ ਦਾ ਕਿੱਥੇ ਚੱਲਦੀ ਵੇਖੀ ਏ, ਕਿੱਥੇ ਪ੍ਰਦੂਸ਼ਣ ਵੇਖਿਆ ਹੈ? ਇਹਨਾਂ ਨੂੰ ਨਾ ਮਤਲਬ ਕੋਈ ਪਤਾ ਹੋਣ ਦੇ ਬਾਵਜੂਦ ਝੂਠੀਆਂ ਅਫਵਾਹਾਂ ਉਡਾ ਕੇ ਲੋਕਾਂ ਨੂੰ ਭੜਕਾ ਰਹੇ ਨੇ, ਜਿਹੜਾ ਕਿ ਸਰਾਸਰ ਗਲਤ ਹੈ। ਪਹਿਲੀ ਗੱਲ ਤੇ ਜਿਹੜਾ ਨੇ ਇਹਨਾਂ ਨੇ ਮੇਰੀ ਫੈਕਟਰੀ ਤੇ ਇਲਜ਼ਾਮ ਲਾਏ ਨੇ, ਕੈਮੀਕਲ ਦਾ ਇਲਜ਼ਾਮ, ਪ੍ਰਦੂਸ਼ਣ ਦਾ ਇਲਜ਼ਾਮ, ਡੂੰਘੇ ਬੋਰ ਦਾ ਇਲਜ਼ਾਮ, ਇਹਦੇ ਤੇ ਬਿਲਕੁਲ ਇਹ ਝੂਠੇ ਨੇ। ਇਹ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਇਹਦਾ ਸਪਸ਼ਟੀਕਰਨ ਆਉਣਾ ਚਾਹੀਦਾ ਹੈ ਵੀ ਜਿਹੜੇ ਇਹਨਾਂ ਝੂਠਾ ਇਲਜ਼ਾਮ ਲਾਇਆ ਕਿਸੇ ਵੀ ਕੰਮ ਹੋਣ ਤੋਂ ਬਗੈਰ, ਉਹ ਬਿਲਕੁਲ ਗਲਤ ਹੈ। ਇੱਦਾਂ ਮਤਲਬ ਲੋਕਾਂ ਨੂੰ ਭੜਕਾਇਆ, ਲੋਕਾਂ ਦੇ ਕੰਮਾਂ ਦੇ ਵਿੱਚ ਰੁਕਾਵਟ ਪਾਇਆ, ਇਹ ਦੁਨੀਆ ਦੀਆਂ ਇੱਕ ਗਲਤ ਨੀਤੀਆਂ ਨੇ।
ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕੁਛ?
ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨਾਲ। ਜਦੋਂ ਮੈਂ ਕੁਝ ਪਤਵੰਤੇ ਸੱਜਣ ਆਪਣੇ ਘਰ ਦੇ ਵਿੱਚ ਬੁਲਾਏ, ਉਹਨਾਂ ਨੂੰ ਇਕੱਠਿਆਂ ਕੀਤਾ ਤੇ ਉਹਨਾਂ ਨੇ ਮੈਨੂੰ ਕਿਹਾ, ਜਿਹੜੇ ਬੰਦਿਆਂ ਦਾ ਇਤਰਾਜ਼ ਏ, ਉਹਨਾਂ ਬੰਦਿਆਂ ਨੂੰ ਵੀ ਆਪਾਂ ਇਕੱਠੇ ਕਰੀਏ ਤਾਂ ਕਿ ਆਪਾਂ ਕੋਈ ਨਾ ਕੋਈ ਇਹਦਾ ਹੱਲ ਲੱਭੀਏ। ਮਤਲਬ ਉੱਪਰ ਨੀਚੇ ਗੱਲਾਂ ਕਰਨ ਦਾ ਕੋਈ ਮਤਲਬ ਨਹੀਂ ਹੈਗਾ। ਪੂਰੇ ਪਿੰਡ ਦੇ ਵਿੱਚ ਅਨਾਊਂਸਮੈਂਟ ਕਰਾਈ ਗਈ, ਘਰਾਂ ਵਿੱਚ ਚੌਂਕੀਦਾਰ ਭੇਜਿਆ ਗਿਆ, ਅਸੀਂ ਖੁਦ ਘਰਾਂ ਦੇ ਵਿੱਚ ਪਹੁੰਚੇ, ਪੂਰੇ ਪਿੰਡ ਨੂੰ ਇਕੱਠਿਆਂ ਕੀਤਾ ਗਿਆ ਔਰ ਇਹਨਾਂ ਨੇ ਕੋਈ ਗੱਲ ਹੀ ਨਹੀਂ ਸੁਣੀ। ਉਹ ਕਹਿੰਦੇ ਨੇ ਵੀ ਅਸੀਂ ਇਹ ਕੰਮ ਹੀ ਨਹੀਂ ਹੋਣ ਦੇਣਾ, ਜਦੋਂ ਕਿ ਸਰਾਸਰ ਇਹ ਕੰਮ ਗਲਤ ਔਰ ਨਜਾਇਜ਼ ਹੈ।
ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰਵੱਈਆ ਤੁਹਾਡੇ ਨਾਲ?
ਪ੍ਰਸ਼ਾਸਨ ਦਾ ਰਵੱਈਆ ਸਾਡੇ ਨਾਲ ਬਿਲਕੁਲ ਸਹੀ ਹੈ, ਕੋਈ ਗਲਤ ਰਵੱਈਆ ਨਹੀਂ ਹੈਗਾ।
ਕੀ ਕਹਿਣਾ ਚਾਹੁੰਦੇ ਅਖੀਰ 'ਚ ਤੁਸੀਂ?
ਅਸੀਂ ਅਖੀਰ ਤੇ ਇਹ ਕਹਿੰਦੇ ਵੀ ਅਸੀਂ ਇੰਨਾ ਪੈਸਾ ਲਾ ਚੁੱਕੇ ਹਾਂ, ਜਿਹੜਾ ਇਤਰਾਜ਼ ਕਰ ਰਹੇ ਨੇ ਇਹ ਗਲਤ ਕਰ ਰਹੇ ਨੇ। ਤਕਰੀਬਨ 1.5 ਸਾਲ ਹੋਣ ਗਿਆ ਸਾਨੂੰ ਕੰਮ ਕਰਦਿਆਂ ਨੂੰ, ਸਾਡਾ ਕੰਮ ਉਹ ਲਾਸਟ ਤੇ ਆਇਆ ਤੇ ਇਹਨਾਂ ਇਹ ਇਤਰਾਜ਼ ਲਾਇਆ ਵੀ ਸਿਰਫ ਵੇਖ ਕੇ ਜਿਵੇਂ ਇੱਕ ਬੰਦਾ ਸੜਦਾ ਉਹ ਕੰਮ ਹੈ। ਵੇਖੋ ਜੀ, ਜਿਹੜਾ ਇਹਨਾਂ ਮੇਰੀ ਫੈਕਟਰੀ ਚੱਲਣ ਤੋਂ ਪਹਿਲਾਂ ਹੀ ਇਲਜ਼ਾਮ ਲਾਏ ਨੇ ਝੂਠੇ ਔਰ ਬੇਬੁਨਿਆਦ, ਇਹ ਬਿਲਕੁਲ ਗਲਤ ਨੇ। ਕਿਉਂਕਿ ਇਹਨਾਂ ਇੱਕ ਇਲਜ਼ਾਮ ਲਾਇਆ ਵੀ ਫੈਕਟਰੀ ਦੇ ਵਿੱਚ ਆਪਣੀ ਜਗ੍ਹਾ ਦੇ ਵਿੱਚ ਇਹਨੇ ਡੂੰਘਾ ਬੋਰ ਕਰਾਇਆ ਜਿਹਦੇ 'ਚ ਇਹਨੇ ਗੰਦਾ ਪਾਣੀ ਸੁੱਟਣਾ। ਨਾ ਮੇਰਾ ਕੋਈ ਇੱਥੇ ਬੋਰ ਹੋਇਆ, ਨਾ ਹੀ ਕੋਈ ਗੰਦੇ ਪਾਣੀ ਦਾ ਮੇਰੇ ਨਾਲ ਕੋਈ ਮਤਲਬ ਹੈ। ਦੂਸਰਾ ਇਹਨਾਂ ਇਲਜ਼ਾਮ ਲਾਇਆ ਵੀ ਕੈਮੀਕਲ ਦਾ ਕੰਮ, ਕੈਮੀਕਲ ਦਾ ਸਾਡਾ ਕੰਮ ਹੀ ਕੋਈ ਨਹੀਂ। ਮੇਰੀ ਫੈਕਟਰੀ ਰਾਜਸਥਾਨ ਦੇ ਵਿੱਚ ਚੱਲ ਰਹੀ ਹੈ, ਮੈਂ ਤੇ ਉਸ ਕੰਮ ਨੂੰ ਪੰਜਾਬ 'ਚ ਲਿਆਉਣ ਦੀ ਖਾਤਰ ਇਹ ਕੰਮ ਕਰ ਰਿਹਾ ਤਾਂ ਕਿ ਮੇਰੇ ਪਿੰਡ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ ਔਰ ਮੇਰੇ ਪਿੰਡ ਦੇ ਲੋਕਾਂ ਦੀ ਤਰੱਕੀ ਹੋਵੇ, ਮੇਰਾ ਪੰਜਾਬ ਤਰੱਕੀ ਕਰੇ।
ਜਿਹੜੀ ਉਹ ਗੱਲ ਕਹੀ ਗਈ ਕੈਮੀਕਲ ਵਾਲੀ, ਉਹ ਕਿੰਨੀ ਕੁ ਸੱਚ ਹੈਗੀ ਹੈ?
ਉਹ ਬਿਲਕੁਲ 100% ਝੂਠ। ਉਹ ਅਗਰ ਕੈਮੀਕਲ ਦਾ ਕੋਈ ਕੰਮ ਕਿਸੇ ਵੀ ਟਾਈਮ ਕੋਈ ਮਤਲਬ ਹੋਵੇ ਤੇ ਉਹਦਾ ਮੈਂ ਡੰਨ ਭਰਨ ਦਾ ਹੱਕਦਾਰ ਹਾਂ।
ਕਿਸ ਤਰ੍ਹਾਂ ਦਾ ਕੰਮ ਜਿਹੜਾ ਇੱਥੇ ਚੱਲਣਾ ਹੈਗਾ?
ਇੱਥੇ ਕੰਮ ਚੱਲਣਾ ਹੈ, ਧਾਗਾ ਮੁੱਲ ਖਰੀਦਿਆ ਜਾਣਾ। ਤਿੰਨ ਕਿਸਮ ਦੀਆਂ ਮਸ਼ੀਨਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਦੋ ਮਸ਼ੀਨਾਂ ਨੇ ਜਿਹੜੀਆਂ ਹੀਟ ਨਾਲ ਧਾਗੇ ਨੂੰ ਪੱਕਿਆ ਕਰਨਾ ਹੈ, ਉਸ ਤੋਂ ਬਾਅਦ ਚਿੱਟਾ ਹੀ ਧਾਗਾ ਬਣਨਾ ਹੈ ਔਰ ਚਿੱਟਾ ਹੀ ਕੱਪੜਾ ਬਣਨਾ ਹੈ। ਚਿੱਟਾ ਕੱਪੜਾ ਲਿਜਾ ਕੇ ਸਾਡਾ ਇੱਥੇ ਪ੍ਰਿੰਟਿੰਗ ਦਾ ਕੋਈ ਕੰਮ ਨਹੀਂ, ਪ੍ਰਿੰਟਿੰਗ ਦਾ ਕੰਮ ਆਲਰੇਡੀ ਸਾਡਾ ਰਾਜਸਥਾਨ ਦੇ ਵਿੱਚ ਚੱਲ ਰਿਹਾ। ਜਿਹੜੀ ਸਾਡੀ ਫੈਕਟਰੀ ਇੱਕ ਰਾਜਸਥਾਨ ਦੇ ਵਿੱਚ ਚੱਲ ਰਹੀ ਹੈ, ਉਹ ਪ੍ਰਿੰਟਿੰਗ ਦਾ ਕੰਮ ਉੱਥੇ ਹੁੰਦਾ ਪਿਆ। ਅਸੀਂ ਇਹ ਕੱਪੜਾ ਜਿਹੜਾ ਬਣਾ ਰਹੇ ਹਾਂ, ਇਹ ਅਸੀਂ ਕੱਪੜਾ ਸਿਰਫ ਮਤਲਬ ਆਪਣੇ ਕੰਮ ਵਾਸਤੇ ਬਣਾ ਰਹੇ ਹਾਂ।